ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਮੈਂ ਰਣਵੀਰ ਸਿੰਘ ਰਾਣਾ ਬੱਲੋਵਾਲੀਆ ਅੱਜ ਫੇਰ ਹਾਜ਼ਰ ਹੋਇਆ ਹਾਂ ਆਪ ਜੀ ਦੇ ਸਨਮੁਖ ਇੱਕ ਹੋਰ ਵੀਡੀਓ ਲੈ ਕੇ, ਜਿਹੜੀ ਮੈਂ ਪਿਛਲੇ ਦਿਨੀਂ ਉਸ ਦਾ ਥੋੜ੍ਹਾ ਜਿਹਾ ਵੇਰਵਾ ਦਿੱਤਾ ਸੀਗਾ। ਉਹ ਸੀ 1, 2 ਤੇ 3 ਜੂਨ ਦਾ, 3 ਜੂਨ 1863 ਦਾ, 20 ਵਿੱਚ ਕੁਛ ਉਹਦਾ ਮੈਂ ਵੇਰਵਾ ਦਿੱਤਾ। ਸਾਧ ਸੰਗਤ ਜੀ, ਆਪਾਂ ਸਾਰੇ ਜਾਣਦੇ ਹੀ ਹਾਂ ਕਿ 3 ਜੂਨ 1863 ਉਹ ਇੱਕ ਐਸਾ ਦਿਨ ਸੀਗਾ, ਇੱਕ ਐਸਾ ਸਮਾਜ ਦੇ ਵਿੱਚ ਪਰਿਵਰਤਨ ਵਾਲਾ ਦਿਨ ਸੀ, ਜਿਸ ਨੂੰ ਕੂਕਿਆਂ ਦੇ ਨਾਮਧਾਰੀ ਪੰਥ ਦੇ ਬਾਨੀ, ਸਮਾਜ ਸੁਧਾਰਕ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਵੱਲੋਂ ਇੱਕ ਐਸਾ ਸਮਾਜ ਦੇ ਅੰਦਰ ਬਦਲਾਵ ਲਿਆਂਦਾ ਗਿਆ। ਉਹ ਬਦਲਾਵ ਸੀਗਾ ਜੋ ਸਮਾਜ ਦੇ ਵਿੱਚ ਇੱਕ ਐਸੀ ਕੁਰੀਤੀ ਸੀਗੀ, ਜਿਹਨੂੰ ਆਪਾਂ ਦਾਜ ਦਹੇਜ ਦੇ ਵਿੱਚ, ਦਾਜ ਦਹੇਜ ਲੈ ਕੇ ਆਨੰਦ ਕਾਰਜ ਕਰਨਾ, ਆਨੰਦ ਕਾਰਜ ਨਹੀਂ ਕਹਾਂਗਾ ਉਹਨੂੰ, ਵਿਆਹ ਕਰਦੇ ਸਨ। ਉਹ ਵਿਆਹ ਦੀ ਜਿਹੜੀ ਡਿਊਟੀ ਸੀਗੀ, ਉਹ ਇੱਕ ਤਬਕੇ ਕੋਲ ਸੀ, ਉਹ ਸੀ ਬ੍ਰਾਹਮਣਵਾਦ। ਤੇ ਬ੍ਰਾਹਮਣ ਉਸ ਦੀ ਐਵਰੇਜ ਦੇ ਵਿੱਚ ਮੋਟੀ ਰਕਮ ਵਸੂਲਦੇ ਹੁੰਦੇ ਸਨ। ਉਸ ਮੋਟੀ ਰਕਮ ਨੂੰ ਵਸੂਲਣਾ, ਸਮਾਜ ਦੇ ਵਿੱਚ ਐਸਾ ਭਾਰੀਪਨ ਆ ਗਿਆ, ਐਸੀ ਕੁਰੀਤੀ ਆ ਗਈ ਕਿ ਲੋਕ ਜਿਹੜੇ ਸੀ ਉਸ ਤੋਂ ਤੰਗ ਆ ਗਏ ਸਨ। ਇੱਥੋਂ ਤੱਕ ਆ ਗਏ ਸਨ ਕਿ ਲੋਕ ਆਪਣੇ ਘਰ ਧੀਆਂ ਵੀ ਜਿਹੜੀਆਂ ਜੰਮਣੀਆਂ ਜਿਹੜੀਆਂ ਸੀ, ਉਹ ਬੰਦ ਕਰ ਦਿੱਤੀਆਂ ਗਈਆਂ ਸਨ। ਉਹਨਾਂ ਨੂੰ ਗਲਾ ਘੋਟ ਕੇ ਮਾਰ ਦਿੱਤਾ ਜਾਂਦਾ ਸੀ। ਸਾਧ ਸੰਗਤ ਜੀ, ਸਤਿਗੁਰੂ ਰਾਮ ਸਿੰਘ ਜੀ ਨੇ ਇੱਕ ਐਸਾ ਪਰਿਵਰਤਨ ਲਿਆਂਦਾ 3 ਜੂਨ 1863 ਨੂੰ ਪਿੰਡ ਖੋਟੇ, ਜੋ ਪਹਿਲਾਂ ਫਿਰੋਜ਼ਪੁਰ ਦਾ ਜ਼ਿਲ੍ਹਾ ਸੀ, ਹੁਣ ਅੱਜ ਕੱਲ੍ਹ ਮੋਗੇ ਦਾ ਜ਼ਿਲ੍ਹਾ ਹੈ। ਉਹ ਸਤਿਗੁਰੂ ਰਾਮ ਸਿੰਘ ਜੀ ਨੇ ਉਹ ਪਰਿਵਰਤਨ ਐਸਾ ਲਿਆਂਦਾ ਕਿ ਜਿਹੜਾ ਇਹ ਬ੍ਰਾਹਮਣਾਂ ਕੋਲੋਂ ਜਿਹੜੇ ਆਪਾਂ ਵਿਆਹ ਕਰਾਉਂਦੇ ਸਾਂ, ਮੋਟੀ ਰਕਮ ਦਿੱਤੀ ਜਾਂਦੀ ਸੀ, ਉਸ ਨੂੰ ਸ਼ੁਰੂ ਤੋਂ ਹੀ ਨਕਾਰ ਦਿੱਤਾ ਗਿਆ। ਆਪ ਜੀ ਨੇ ਜੋ ਮੇਲਾ ਉਸ ਟਾਈਮ ਕੀਤਾ 3 ਜੂਨ ਨੂੰ 1863 ਨੂੰ, ਉਹਦੇ ਵਿੱਚ ਇੱਕ ਬੜਾ ਇੱਕ ਹੁਲਾਰਾ ਦਿੱਤਾ ਗਿਆ। ਕਹਿਣ ਲੱਗੇ, ਆਓ ਜਿਨ੍ਹਾਂ ਨੇ ਆਨੰਦ ਕਾਰਜ ਕਰਵਾਉਣਾ ਹੈ। ਹੁਣ ਆਨੰਦ ਕਾਰਜ ਤਾਂ ਕਹਿ ਰਹੇ ਹਾਂ, ਉਸ ਵਕਤ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਨੇ ਬੇਦੀ ਗੱਡ ਕੇ, ਹਵਨ ਕਰਾ ਕੇ ਬਾਣੀਆਂ ਪੜ੍ਹ ਕੇ ਉਹ ਹਵਨ ਕੀਤੇ ਗਏ। ਉਸ ਹਵਨ ਦੇ ਆਲੇ ਦੁਆਲੇ, ਬੇਦੀ ਦੇ ਆਲੇ ਦੁਆਲੇ ਜਿਹੜਾ ਸੀਗਾ ਆਨੰਦ ਕਾਰਜ ਕਰਨਾ ਸੀਗਾ। ਉਹ ਆਨੰਦ ਕਾਰਜ ਦੇ ਵਿੱਚ ਇੱਕ ਵਿਸ਼ੇਸ਼ ਗੱਲ ਇਹ ਸੀ ਕਿ ਸ੍ਰੀ ਸਤਿਗੁਰੂ ਜੋ ਰਾਮਦਾਸ ਜੀ ਸਨ, ਉਹਨਾਂ ਦੀਆਂ ਲਿਖੀਆਂ ਹੋਈਆਂ, ਉਚਾਰਨ ਕੀਤੀਆਂ ਹੋਈਆਂ, ਲਿਖੀਆਂ ਹੋਈਆਂ ਜੋ ਚਾਰ ਲਾਵਾਂ, ਹਰ ਪਹਿਲੜੀ ਲਾਵ ਇੱਥੋਂ ਆਰੰਭ ਹੁੰਦੀ ਹੈ। ਇਹ ਚਾਰ ਲਾਵਾਂ ਪੜ੍ਹ ਕੇ ਤੇ ਬੇਦੀ ਦੇ ਆਲੇ ਦੁਆਲੇ ਚਾਰ ਲਾਵਾਂ ਲਈਆਂ ਗਈਆਂ। ਉਹ ਜਿਹੜਾ ਸੀ ਬਦਲਾਵ ਸੀ ਇੱਕ ਬਹੁਤ ਵੱਡਾ ਬਦਲਾਵ, ਤਾਂ ਕਹਿ ਰਹੇ ਹਾਂ ਕਿ ਉਹ ਦਾਜ ਦਹੇਜ ਤੋਂ ਰਹਿਤ ਸੀਗਾ, ਉਹਦੇ ਵਿੱਚ ਕੋਈ ਦਾਜ ਦਹੇਜ ਨਹੀਂ ਦਿੱਤਾ ਗਿਆ, ਨਹੀਂ ਲਿਆ ਗਿਆ। ਤੇ ਇਹ ਕਹਿ ਦਿੱਤਾ ਗਿਆ ਕਿ ਜਿਹੜਾ ਅੱਗੇ ਤੋਂ ਦਾਜ ਦਹੇਜ ਨਹੀਂ ਲੈਣਾ ਤੇ ਇਵੇਂ ਹੀ ਆਨੰਦ ਕਾਰਜ ਕੀਤੇ ਜਾਣਗੇ। ਉਹਦੇ ਵਿੱਚ 6 ਅੰਤਰਜਾਤੀ ਆਨੰਦ ਕਾਰਜ ਕੀਤੇ ਗਏ। ਸਾਧ ਸੰਗਤ ਜੀ, ਥੋੜ੍ਹਾ ਜਿਹਾ ਮੈਂ ਵੇਰਵਾ ਦੇ ਦੇਣਾ ਉਹਨਾਂ ਦਾ ਆਨੰਦ ਕਾਰਜ ਦਾ, ਬਈ ਉਹਨਾਂ ਵਿੱਚ ਕਿਹਨਾਂ ਕਿਹਨਾਂ ਨੇ ਹਿੱਸਾ ਲਿਆ, ਉਹ 6 ਆਨੰਦ ਕਾਰਜ ਜਿਹੜੇ ਸਨ ਉਹ ਕਿਹਦੇ ਕਿਹਦੇ ਹੋਏ ਸਨ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ। ਮੈਂ ਥੋੜ੍ਹੀ ਜਿਹੀ ਲਿਖਤ ਲਿਖ ਕੇ ਲਿਆਂਦੀ ਹੈ, ਇਸ ਤੋਂ ਮੈਂ ਮਾਫੀ ਚਾਹਾਂਗਾ। ਉਹਦੇ ਵਿੱਚ ਇਹ ਸੀਗਾ ਕਿ ਸਭ ਤੋਂ ਪਹਿਲਾਂ ਬੀਬੀ ਬਿਸ਼ਨ ਕੌਰ, ਇਹ ਜਿਹੜੀ ਸੀ ਇਹ ਸੁਪੁੱਤਰੀ ਸਨ ਭਾਈ ਜੋਗਾ ਸਿੰਘ ਧੂਰਕੋਟ ਵਾਲਿਆਂ ਦੇ, ਫਿਰੋਜ਼ਪੁਰ ਦੇ। ਤਾਂ ਇਹਦਾ ਆਨੰਦ ਕਾਰਜ ਜਿਹੜਾ ਸੀ ਵੀਰ ਸਿੰਘ, ਜਿਹੜਾ ਸੁਪੁੱਤਰ ਸ੍ਰੀ ਫਤਿਹ ਸਿੰਘ ਜੀ ਮੁਠੱਡਿਆਂ ਵਾਲਾ, ਇਹ ਜ਼ਿਲ੍ਹਾ ਜਲੰਧਰ ਦੇ ਸਨ, ਇਹਨਾਂ ਨਾਲ ਹੋਇਆ। ਤੇ ਦੂਸਰਾ ਬਾਬਾ ਸਮੁੰਦ ਸਿੰਘ ਜੀ, ਉਹਨਾਂ ਦੀ ਪੁੱਤਰੀ ਦਾ। ਤੇ ਜਿਹੜਾ ਤੀਸਰਾ ਆਨੰਦ ਕਾਰਜ ਹੋਇਆ, ਪ੍ਰੇਮ ਕੌਰ ਜਿਹੜੀ ਸੀ ਸੁਪੁੱਤਰੀ ਸ੍ਰੀ ਬੁੱਧ ਸਿੰਘ, ਇਹ ਧੁਲੇਰ ਜ਼ਿਲ੍ਹਾ ਦੇ, ਇਹ ਜਲੰਧਰ ਵਿਆਹੀ ਗਏ। ਤੇ ਚੌਥਾ ਜਿਹੜਾ ਆਨੰਦ ਕਾਰਜ ਹੋਇਆ ਉਹ ਦੇਸ ਕੌਰ ਜਿਹੜੀ ਪੁੱਤਰੀ ਫਤਿਹ ਸਿੰਘ ਜੀ, ਇਹ ਨਿਹਾਲ ਸਿੰਘ ਵਾਲਾ ਵਿਆਹੀ ਗਈ, ਜੋ ਫਿਰੋਜ਼ਪੁਰ 'ਚ। ਤੇ ਭਾਈ ਜਿਹੜੀ ਪੰਜਵਾਂ ਜਿਹੜਾ ਸੀਗਾ ਉਹ ਭਾਈ ਕਾਲਾ ਸਿੰਘ ਦੀ ਸੁਪੁੱਤਰੀ ਸੀ, ਇਹ ਪਿੰਡ ਭਦੌੜ ਜ਼ਿਲ੍ਹਾ ਫਿਰੋਜ਼ਪੁਰ। ਤੇ ਪੰਜਵੀਂ ਜਿਹੜੀ ਸੀ ਇਹ ਸੁੰਦਰ ਸਿੰਘ ਦੀ ਪੁੱਤਰੀ ਜੋ ਸੀ ਉਹ ਉੱਭੋ ਕੇ ਅੰਮ੍ਰਿਤਸਰ ਵਿਆਹੀ ਗਏ ਸਨ। ਇਹ ਛੋਟਾ ਜਿਹਾ ਇੱਕ ਮੈਂ ਆਪ ਜੀ ਨੂੰ ਦੱਸਿਆ ਹੈ ਵੀ 6 ਇਹ ਆਨੰਦ ਕਾਰਜ ਕੀਤੇ ਗਏ। ਤੇ ਸਾਧ ਸੰਗਤ ਜੀ, ਜਿਹੜੇ ਇਹ 6 ਆਨੰਦ ਕਾਰਜ ਹੋਏ, ਇਹ ਬੜਾ ਵੱਡਾ ਇੱਕ ਬਦਲਾਵ ਸੀਗਾ। ਇਹ ਇਕੱਠੇ ਕੀਤੇ ਗਏ ਸਨ, ਇੱਕੋ ਵਾਰੀ ਹੀ ਉਹਨਾਂ ਦੇ ਛੇਆਂ ਨੂੰ ਖੜਿਆਂ ਕਰਕੇ ਉਸ ਦੇ ਆਲੇ ਦੁਆਲੇ, ਹਵਨ ਦੇ ਆਲੇ ਦੁਆਲੇ ਚਾਰ ਲਾਵਾਂ ਪੜ੍ਹੀਆਂ ਗਈਆਂ। ਬੜਾ ਵੱਡਾ ਬਦਲਾਵ ਸੀ ਇਹ। ਇਹਦਾ ਅਸਰ ਕੀ ਹੋਇਆ? ਅਸਰ ਇਹ ਹੋਇਆ ਕਿ ਜਦੋਂ ਬ੍ਰਾਹਮਣਾਂ ਨੂੰ ਪਤਾ ਲੱਗ ਗਿਆ, ਬ੍ਰਾਹਮਣ ਕਹਿਣ ਲੱਗੇ, ਆ ਕੇ ਵਿਵਾਦ ਕੀਤਾ, ਸੱਚੇ ਪਾਤਸ਼ਾਹ ਨੂੰ ਕਹਿਣ ਲੱਗੇ ਸਾਡਾ ਤਾਂ ਬੜਾ ਨੁਕਸਾਨ ਹੋ ਗਿਆ। ਸੱਚੇ ਪਾਤਸ਼ਾਹ ਕਹਿੰਦੇ ਕੀ ਨੁਕਸਾਨ ਹੋਇਆ ਤੁਹਾਡਾ, ਲਿਆਓ।
ਦੱਸੋ, ਲਿਖਤ ਵਿਖਾਓ, ਕੀ ਕੀ ਨੁਕਸਾਨ ਆਇਆ? ਉਹਦੀ ਕੋਈ ਲਿਖਤ। ਉਹ ਕਹਿੰਦੇ, ਸਾਨੂੰ ਤਾਂ ਦਾਨ ਮਿਲਦਾ। ਦਾਨ ਵੀ ਮੋਟਾ ਲੈਂਦੇ ਸਨ। ਸੱਚੇ ਪਾਤਸ਼ਾਹ ਕਹਿੰਦੇ, ਦਾਨ ਦੀ ਫਿਰ ਦੱਸੋ, ਦਾਨ ਦੀ ਲਿਖਤ ਲਿਆਓ। ਕਹਿੰਦੇ, ਸਾਡੇ ਕੋਲ ਉਹ ਵੀ ਨਹੀਂ ਹੈਗੀ। ਉਹ ਰੌਲਾ ਇੱਥੋਂ ਤੱਕ ਪਹੁੰਚ ਗਿਆ ਕਿ ਉਹ ਬ੍ਰਾਹਮਣ ਕਹਿਣ ਲੱਗੇ ਵੀ ਅਸੀਂ ਤਾਂ ਨਾ, ਜੇ ਤੁਸੀਂ ਇਹ ਨਹੀਂ ਕਰੋ।